ਸਵਾਗਤ ਤੁਹਾਡਾ ਅੱਜ ਦੀ ਵੀਡੀਓ ਵਿੱਚ। ਆਸ ਕਰਦੀ ਹਾਂ ਤੁਸੀਂ ਸਾਰੇ ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ। ਅੱਜ ਅਸੀਂ ਗੱਲ ਕਰਨੀ ਵਿਆਹਾਂ ਵਿੱਚ ਕੱਢੀ ਜਾਣ ਵਾਲੀ ਜਾਗੋ ਬਾਰੇ ਕਿ ਇਹ ਜਾਗੋ ਕਿਉਂ ਕੱਢੀ ਜਾਂਦੀ ਆ, ਇਹ ਰਸਮ ਕਦੋਂ ਤੋਂ ਤੁਰੀ ਆ ਰਹੀ ਆ, ਇਸ ਦਾ ਕੀ ਪਿਛੋਕੜ ਆ। ਤੁਸੀਂ ਸਾਰੇ ਜਾਣਦੇ ਹੋ ਕਿ ਹਰ ਵਿਆਹ ਵਿੱਚ ਜਾਗੋ ਕੱਢੀ ਜਾਂਦੀ ਤੇ ਇਹ ਰਾਤ ਨੂੰ ਕੱਢੀ ਜਾਂਦੀ ਆ। ਵਿਆਹ ਭਾਵੇਂ ਕੁੜੀ ਦਾ ਹੋਵੇ ਤੇ ਭਾਵੇਂ ਮੁੰਡੇ ਦਾ ਹੋਵੇ, ਜਾਗੋ ਹਰ ਵਿਆਹ ਵਿੱਚ ਨਿਕਲਦੀ ਆ। ਨਾਨਕੀਆਂ ਦਾਦਕੀਆਂ ਸਭ ਰਲ ਕੇ ਜਾਗੋ ਕੱਢਦੀਆਂ। ਕੁਝ ਜਗ੍ਹਾ ਦੇ ਉੱਤੇ ਇਹ ਹੁੰਦਾ ਕਿ ਜਾਗੋ ਨਾਨਕਿਆਂ ਦੀ ਹੁੰਦੀ ਤੇ ਨਾਨਕੇ ਜਾਗੋ ਲੈ ਕੇ ਆਉਂਦੇ ਆ, ਪਰ ਇਹ ਕੱਢੀ ਰਾਤ ਨੂੰ ਹੀ ਜਾਂਦੀ ਆ। ਪਰ ਅੱਜ ਦੀ ਜਾਗੋ ਤੇ ਪੁਰਾਣੇ ਸਮਿਆਂ ਦੀ ਜਾਗੋ ਵਿੱਚ ਫਰਕ ਆ। ਅੱਜ ਦੀ ਜਾਗੋ ਇਲੈਕਟ੍ਰੋਨਿਕ ਤੁਸੀਂ ਜਾਣਦੇ ਹੀ ਹੋ ਸਾਰੇ, ਪਰ ਪੁਰਾਣੇ ਸਮੇਂ ਵਾਲੀ ਜਾਗੋ ਜਿਹੜੀ ਸੀ ਨਾ, ਉਹ ਬੀਬੀਆਂ ਆਪ ਤਿਆਰ ਕਰਦੀਆਂ ਸੀ। ਪਿੱਤਲ ਦੀ ਗਾਗਰ ਦੇ ਉੱਪਰ ਪਰਾਤ ਰੱਖ ਕੇ ਤੇ ਦੀਵੇ ਬਾਲ ਕੇ ਜਾਗੋ ਕੱਢੀ ਜਾਂਦੀ ਸੀ ਤੇ ਫਿਰ ਘਰ ਘਰ ਜਾ ਕੇ ਜਾਗੋ ਵਿੱਚ ਤੇਲ ਪਵਾਇਆ ਜਾਂਦਾ ਸੀ ਤੇ ਉਹ ਦੀਵੇ ਬਾਲੇ ਜਾਂਦੇ ਸੀ। ਕਿਉਂਕਿ ਉਹ ਤੇਲ ਇਸ ਕਰਕੇ ਪਾਇਆ ਜਾਂਦਾ ਸੀ ਕਿਉਂਕਿ ਜਾਗੋ ਵਿੱਚ ਤੇਲ ਵਾਲੇ ਦੀਵੇ ਬਲਦੇ ਹੁੰਦੇ ਸੀ। ਤੇ ਫਿਰ ਜਦੋਂ ਜਾਗੋ ਗਲੀ ਵਿੱਚੋਂ ਦੀ ਲੰਘਦੀ ਸੀ ਤੇ ਚਾਨਣ ਹੁੰਦਾ ਸੀ, ਕਿਉਂਕਿ ਉਦੋਂ ਲਾਈਟ ਦਾ ਬਹੁਤਾ ਪ੍ਰਬੰਧ ਵੀ ਨਹੀਂ ਸੀ ਹੁੰਦਾ। ਪਰ ਆਖਿਰ ਇਹ ਜਾਗੋ ਕਿਉਂ ਕੱਢੀ ਜਾਂਦੀ ਸੀ? ਬਹੁਤ ਸਮਾਂ ਪਹਿਲਾਂ ਦੀ ਗੱਲ ਆ, ਜਦੋਂ ਕਿ ਕਿਸੇ ਦੇ ਘਰ ਵਿਆਹ ਹੁੰਦਾ ਸੀ ਨਾ, ਭਾਵੇਂ ਕੁੜੀ ਦਾ ਹੋਵੇ ਤੇ ਭਾਵੇਂ ਮੁੰਡੇ ਦਾ ਹੋਵੇ, ਤੇ ਬਰਾਤ ਤੋਂ ਇੱਕ ਦਿਨ ਪਹਿਲਾਂ ਜਾਗੋ ਕੱਢੀ ਜਾਂਦੀ ਸੀ, ਕਿਉਂਕਿ ਵਿਆਹ ਵਾਲਾ ਘਰ ਹੋਣ ਕਾਰਨ ਉਸ ਘਰ ਵਿੱਚ ਪੈਸਾ, ਗਹਿਣਾ ਗੱਟਾ ਹੁੰਦਾ ਸੀ, ਜਿਸ ਕਰਕੇ ਉਦੋਂ ਵਿਆਹ ਵਾਲੇ ਘਰ ਨੂੰ ਲੁਟੇਰਿਆਂ ਵੱਲੋਂ ਲੁੱਟ ਲਿਆ ਜਾਂਦਾ ਸੀ। ਤੇ ਫਿਰ ਬਜ਼ੁਰਗਾਂ ਨੇ ਇਹ ਤੈਅ ਕੀਤਾ ਕਿ ਉਸ ਰਾਤ ਨੂੰ ਜਾਗਿਆ ਜਾਵੇ, ਸੁੱਤਾ ਨਾ ਜਾਵੇ, ਤਾਂ ਕਿ ਲੁਟੇਰੇ ਆਉਣ ਤੇ ਪਤਾ ਲੱਗ ਸਕੇ ਕਿ ਕੋਈ ਆ ਕੇ ਨੁਕਸਾਨ ਨਾ ਪਹੁੰਚਾਵੇ। ਜਿਸ ਕਰਕੇ ਉਹਨਾਂ ਜਾਗਣਾ ਸ਼ੁਰੂ ਕੀਤਾ ਤੇ ਫਿਰ ਉਹ ਜਦੋਂ ਜਾਗਦੇ ਸੀ ਤੇ ਗਾਉਂਦੇ ਰਹਿੰਦੇ ਸੀ, ਨੱਚਦੇ ਟੱਪਦਿਆਂ ਰਾਤ ਲੰਘ ਜਾਂਦੀ ਸੀ। ਫਿਰ ਉਹਨਾਂ ਨੇ ਸੋਚਿਆ ਕਿ ਜੇਕਰ ਆਂਢ ਗੁਆਂਢ ਵੀ ਜਗਾਇਆ ਜਾਵੇ ਤਾਂ ਉਹ ਰਾਤ ਚੰਗੀ ਲੰਘ ਜਾਵੇ, ਸੌਖੀ ਲੰਘ ਜਾਵੇ। ਜਿਸ ਕਰਕੇ ਉਹਨਾਂ ਨੇ ਇਹ ਜਾਗੋ ਦਾ ਪ੍ਰਬੰਧ ਕੀਤਾ ਕਿ ਉਹ ਗਲੀ ਗਲੀ ਜਾ ਕੇ ਆਪਣੇ ਆਂਢ ਗੁਆਂਢ ਵਿੱਚ ਜਾਗੋ ਜਾਂਦੀ ਸੀ ਤੇ ਉਹ ਆਂਢ ਗੁਆਂਢ ਵੀ ਓਨਾ ਚਿਰ ਜਾਗਦਾ ਹੀ ਰਹਿੰਦਾ ਸੀ, ਕਿਉਂਕਿ ਉਹਨਾਂ ਦੇ ਘਰ ਜਾਗੋ ਜਾਣੀ ਹੁੰਦੀ ਸੀ ਤੇ ਨੱਚਦਿਆਂ ਟੱਪਦਿਆਂ ਸਾਰੇ ਜਾਗ ਕੇ ਤੇ ਰਾਤ ਲੰਘਾਉਂਦੇ ਸੀ, ਤਾਂ ਕਿ ਵਿਆਹ ਵਾਲੇ ਘਰ ਨੂੰ ਕਿਸੇ ਲੁਟੇਰਿਆਂ ਵੱਲੋਂ ਨੁਕਸਾਨ ਨਾ ਪਹੁੰਚਾਇਆ ਜਾਵੇ।
ਤੇ ਫਿਰ ਬੈਠ ਕੇ ਤੇ ਰਾਤ ਕੱਟੀ ਨਹੀਂ ਜਾ ਸਕਦੀ ਸੀ ਤੇ ਹੱਸਦਿਆਂ, ਖੇਡਦਿਆਂ, ਨੱਚਦਿਆਂ, ਟੱਪਦਿਆਂ ਰਾਤ ਲੰਘਾ ਲੈਣੀ ਕਿ ਸਵੇਰੇ ਬਰਾਤ ਆਉਣੀ ਆ ਜਾਂ ਬਰਾਤ ਵਾਸਤੇ ਜਾਣਾ ਆ। ਇਸ ਕਰਕੇ ਜਾਗੋ ਉਦੋਂ ਤੋਂ ਹੀ ਤੁਰੀ ਆ ਰਹੀ ਆ। ਇਸ ਕਰਕੇ ਜਾਗੋ ਕੱਢੀ ਜਾਂਦੀ ਸੀ ਤੇ ਫਿਰ ਉਦੋਂ ਤੋਂ ਹੀ ਇਹ ਰਿਵਾਜ ਚੱਲਦਾ ਹੁਣ ਤੱਕ ਆ ਰਿਹਾ ਕਿ ਵਿਆਹ ਵਾਲੇ ਟਾਈਮ ਜਾਗੋ ਕੱਢੀ ਜਾਂਦੀ ਆ। ਪਰ ਅੱਜ ਦੀ ਜਾਗੋ ਤੇ ਪੁਰਾਣੇ ਸਮੇਂ ਦੀ ਜਾਗੋ ਵਿੱਚ ਬਹੁਤ ਫਰਕ ਆ। ਆਸ ਕਰਦੀ ਹਾਂ ਕਿ ਤੁਹਾਨੂੰ ਇਹ ਗੱਲਾਂ ਜ਼ਰੂਰ ਚੰਗੀਆਂ ਲੱਗੀਆਂ ਹੋਣਗੀਆਂ। ਹੋ ਸਕਦਾ ਕੁਝ ਭੈਣ ਭਰਾਵਾਂ ਨੂੰ ਇਸ ਬਾਰੇ ਪਤਾ ਹੋਵੇ ਤੇ ਹੋ ਸਕਦਾ ਕਈਆਂ ਨੂੰ ਇਸ ਬਾਰੇ ਜਾਣਕਾਰੀ ਨਾ ਵੀ ਹੋਵੇ। ਸੋ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਇਹ ਤੁਹਾਨੂੰ ਪਹਿਲਾਂ ਪਤਾ ਸੀ ਜਾਂ ਨਹੀਂ ਪਤਾ ਸੀ। ਆਪਣੇ ਜਵਾਬ ਜ਼ਰੂਰ ਦਿਓ।